ਜਦੋਂ ਉੱਥੋਂ ਰਵਾਨਾ ਹੋਇਆ ਸੀ। ਤੇ ਇਸ ਸਮੇਂ ਅਸੀਂ ਜੁਲਾਨਾ ਤੋਂ ਥੋੜ੍ਹਾ ਜਿਹਾ ਪਿੱਛੇ ਹਾਂ। ਇੱਥੋਂ ਤਕਰੀਬਨ 45 ਕਿਲੋਮੀਟਰ ਰੋਹਤਕ ਹੈ, ਜਦਕਿ 130 ਕਿਲੋਮੀਟਰ ਦੇ ਕਰੀਬ ਦਿੱਲੀ ਹੈ, ਯਾਨੀ ਦਿੱਲੀ ਤਕਰੀਬਨ ਤਕਰੀਬਨ 125 ਕਿਲੋਮੀਟਰ ਤੋਂ ਜ਼ਿਆਦਾ ਅਜੇ ਵੀ ਰਾਹ ਹੈਗਾ ਹੈ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜਿਹੜਾ ਪੂਰਾ ਕਾਫਿਲਾ, ਇਹਨੂੰ ਕਿਸਾਨਾਂ ਦੀਆਂ ਜਥੇਬੰਦੀਆਂ ਦਾ ਸਭ ਤੋਂ ਵੱਡਾ ਕਾਫਲਾ ਵੀ ਕਿਹਾ ਜਾ ਰਿਹਾ ਹੈ ਕਿ ਅੱਜ ਤੱਕ ਜਿਹੜੇ ਜਥੇ ਪਹੁੰਚੇ ਨੇ, ਉਹਨਾਂ ਦੇ ਨਾਲੋਂ ਕਈ ਗੁਣਾ ਵੱਡਾ ਕਾਫਲਾ ਜਿਹੜਾ ਦਿੱਲੀ ਦੇ ਵੱਲ ਵਧ ਰਿਹਾ ਹੈ, ਉਹ ਏਕਤਾ ਉਗਰਾਹਾਂ ਦਾ, ਇਹ ਪੂਰੀ ਜਥੇਬੰਦੀ ਦਾ ਜਿਹੜਾ ਕਾਫਲਾ ਹੈਗਾ ਹੈ। ਯਾਨੀ ਜਦੋਂ ਦਿੱਲੀ ਪਹੁੰਚੇਗਾ ਤਾਂ ਕਿਤੇ ਨਾ ਕਿਤੇ ਦਿੱਲੀ ਦੇ ਐਡਮਿਨਿਸਟ੍ਰੇਸ਼ਨ ਨੂੰ ਜ਼ਰੂਰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤੇ ਵੀ ਜੇ ਹੁਣ ਗੱਲ ਕੀਤੀ ਜਾਵੇ ਕਿ ਦਿੱਲੀ ਪਹੁੰਚ ਕੇ ਕੀ ਹੋਏਗਾ, ਕਿਉਂਕਿ ਬਹੁਤ ਕੁਝ ਸਾਰਾ ਦਿਨ ਸਾਡੇ ਕੋਲ ਖਬਰਾਂ ਵੀ ਅਸੀਂ ਆਪਣੇ ਦਰਸ਼ਕਾਂ ਤੱਕ ਪਹੁੰਚਾਈਆਂ ਨੇ। ਇਸ ਸਮੇਂ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜਨਰਲ ਸਕੱਤਰ ਨੇ ਸੁਖਦੇਵ ਸਿੰਘ ਕੋਕਰੀ ਕਲਾਂ ਜੀ ਤੇ ਜਸਵਿੰਦਰ ਸਿੰਘ ਲੌਂਗੋਵਾਲ ਜੀ ਵੀ ਸਾਡੇ ਨਾਲ ਨੇ, ਸੂਬਾ ਕਮੇਟੀ ਦੇ ਮੈਂਬਰ ਹੈਗੇ ਨੇ। ਕੋਕਰੀ ਕਲਾਂ ਜੀ, ਪਹਿਲਾਂ ਮੈਂ ਇਹੀ ਜਾਣਨਾ ਚਾਹਾਂਗਾ ਕਿ ਇਹ ਪੜਾਅ ਏ, ਸਵੇਰੇ ਚੱਲੋਗੇ, ਇੱਥੇ ਹੀ ਰਹੋਗੇ, ਕੀ ਤੁਹਾਡੀ ਪੂਰੀ ਰਣਨੀਤੀ ਹੈ ਹੁਣ ਅੱਗੇ?
ਦੇਖੋ, ਇਹ ਸਿਰਫ ਰਾਤ ਕੱਟਣ ਵਾਸਤੇ ਅਸੀਂ ਇੱਥੇ ਪੜਾਅ ਬਣਾਇਆ ਹੈ। ਜੀ। ਜਲਾਣਾ ਪਿੰਡ ਤੋਂ ਥੋੜ੍ਹਾ ਜਿਹਾ ਪਿੱਛੇ ਹੀ ਹੈ। ਅਸੀਂ ਸੁਬਾਹ ਚਾਹ ਪੀ ਕੇ ਇੱਥੋਂ ਤੁਰ ਪੈਣਾ। ਲੰਗਰ ਅਸੀਂ ਉੱਥੇ ਦਿੱਲੀ ਪਹੁੰਚ ਕੇ ਤਿਆਰ ਕਰਾਂਗੇ ਆਪਦਾ, ਕਿਉਂਕਿ ਜੋ ਸਾਨੂੰ ਜਾਣਕਾਰੀ ਮਿਲੀ ਹੈ ਵੀ ਸਰਕਾਰ ਨੇ ਜਗ੍ਹਾ ਫਿਕਸ ਕਰਤੀ ਸ਼ਾਂਤਮਈ ਰੈਲੀ ਕਰਨ ਵਾਸਤੇ, ਕੋਈ ਬਰਾੜੀ ਪਾਰਕ ਹੈ, ਉੱਥੇ ਅਸੀਂ ਪਹੁੰਚਾਂਗੇ। ਅਸੀਂ ਆਪਦਾ ਰੋਸ ਜ਼ਾਹਰ ਕਰਨਾ ਹੈ, ਜਿਹੜੇ ਕਿਸਾਨਾਂ ਨੂੰ ਤਬਾਹ ਕਰਨ ਵਾਲੇ ਨਵੇਂ ਖੇਤੀ ਕਾਨੂੰਨ ਬਣਾਏ ਹੈ ਭਾਜਪਾ ਦੀ ਮੋਦੀ ਸਰਕਾਰ ਨੇ, ਕੇਂਦਰ ਸਰਕਾਰ ਨੇ, ਉਹ ਵਾਪਸ ਕਰਾਉਣ ਵਾਸਤੇ, ਜਿਹਦੇ ਬਾਰੇ ਪਹਿਲਾਂ ਤਾਂ ਸਰਕਾਰ ਨੇ ਗੱਲ ਹੀ ਨਹੀਂ ਸੁਣੀ ਕਈ ਮਹੀਨੇ। ਪਿਛਲੇ ਮਹੀਨੇ ਜੇ ਗੱਲ ਸੁਣੀ ਹੈ, ਇਸ ਮਹੀਨੇ ਦੀ 13 ਨਵੰਬਰ ਨੂੰ, ਜੀ, ਤਾਂ ਉੱਥੇ ਜਵਾਬ ਕੋਈ ਨਹੀਂ ਦਿੱਤਾ ਕਿਸੇ ਵੀ ਗੱਲ ਦਾ। ਜੋ ਵੀ ਅਸੀਂ ਦਲੀਲਾਂ ਰੱਖੀਆਂ, ਸਾਡੀ ਕਿਸੇ ਇੱਕ ਵੀ ਦਲੀਲ ਦਾ ਜਵਾਬ ਨਹੀਂ ਦੇ ਸਕੀ ਸਰਕਾਰ ਵੀ ਤੁਹਾਡੇ ਕਾਨੂੰਨ ਕਿਵੇਂ ਕਿਸਾਨਾਂ ਦੇ ਲਈ ਮਾਰੂ ਹੈ। ਨਾ ਹੀ ਸਾਡਾ ਜਿਹੜਾ ਮੰਗ ਪੱਤਰ ਪਹਿਲਾਂ ਪੇਸ਼ ਕੀਤਾ ਹੋਇਆ ਸੀ, ਉਹਦਾ ਕੋਈ ਪ੍ਰਪੋਜ਼ਲ ਸਾਨੂੰ ਭੇਜੀ।
ਮੈਂ ਸਵੇਰ ਦੀ ਰਣਨੀਤੀ ਪੁੱਛਾਂ, ਕਿਉਂਕਿ ਕੁਝ ਜਥੇਬੰਦੀਆਂ ਸਿੰਘੂ ਬਾਰਡਰ ਤੇ ਪਹੁੰਚੀਆਂ ਨੇ, ਕੁਝ ਕਹਿ ਰਹੀਆਂ ਨੇ ਕਿ ਅਸੀਂ ਤਾਂ ਸਿੰਘੂ ਬਾਰਡਰ ਤੇ ਹੀ ਰਹਾਂਗੇ, ਅਸੀਂ ਬਰਾੜੀ ਜਾ ਕੇ ਸਾਈਡ ਤੇ ਪਾਰਕ 'ਚ ਨਹੀਂ ਬਹਿਣਾ, ਅਸੀਂ ਚਾਹੁੰਦੇ ਹਾਂ ਕਿ ਨੈਸ਼ਨਲ ਹਾਈਵੇ ਦੇ ਉੱਤੇ ਰਹੀਏ, ਦਿੱਲੀ ਦਾ ਘਿਰਾਓ ਕੀਤਾ ਜਾਵੇ, ਦਿੱਲੀ ਨੂੰ ਜਾਂਦੇ ਰਾਹ ਬੰਦ ਕੀਤੇ ਜਾਣ। ਏਕਤਾ ਉਗਰਾਹਾਂ ਕੀ ਬੁਰਾੜੀ ਪਹੁੰਚ ਕੇ, ਬੁਰਾੜੀ ਜਿਹੜੀ ਥਾਂ ਅਲਾਟ ਕੀਤੀ ਗਈ ਹੈ, ਜਿੱਥੇ ਦੀ ਇਜਾਜ਼ਤ ਦਿੱਤੀ ਗਈ ਹੈ, ਉੱਥੇ ਜਾਏਗੀ ਜਾਂ ਰਾਹ ਦੇ ਵਿੱਚ ਕਿਤੇ ਰੁਕਣਾ ਹੈ, ਦਿੱਲੀ ਬਾਰਡਰ ਤੇ ਰੁਕਣਾ, ਕੀ ਰਣਨੀਤੀ?
ਦੇਖੋ, ਜੋ ਰਣਨੀਤੀ ਜਦੋਂ ਦਿੱਲੀ 'ਚ ਮੀਟਿੰਗ ਹੋਈ ਹੈ, ਜਿੱਥੇ 26-27 ਦਾ ਪ੍ਰੋਗਰਾਮ ਲਿਖਿਆ ਗਿਆ, ਅਸੀਂ ਉਸ ਭਾਵੇਂ ਮੀਟਿੰਗ ਦਾ ਹਿੱਸਾ ਤਾਂ ਨਹੀਂ ਸੀ, ਜੀ, 400, 450 ਜਥੇਬੰਦੀਆਂ ਦੀ ਮੀਟਿੰਗ ਦਾ, ਪਰ ਅਸੀਂ ਦਰਸ਼ਕ ਦੇ ਤੌਰ ਤੇ ਸ਼ਾਮਲ ਹੋਏ ਸੀ। ਉੱਥੇ ਜੋ ਐਲਾਨ ਹੋਇਆ ਸੀ, ਬਾਅਦ 'ਚ ਅਖਬਾਰਾਂ 'ਚ ਵੀ ਹੁੰਦਾ ਰਿਹਾ ਵੀ ਅਸੀਂ ਰਾਮਲੀਲਾ ਗਰਾਊਂਡ ਦੇ ਵਿੱਚ ਜਾ ਕੇ ਰੋਸ ਪ੍ਰਗਟ ਕਰਨਾ ਹੈ।
ਸਰਕਾਰ ਨੇ ਉਹ ਜਗ੍ਹਾ ਤਾਂ ਦਿੱਤੀ ਨਹੀਂ। ਪਹਿਲਾਂ ਰੋਕਾਂ ਵਗੈਰਾ ਵੀ ਹਰਿਆਣਾ ਸਰਕਾਰ ਨੇ ਬਹੁਤ ਜ਼ਿਆਦਾ ਲਾਈਆਂ, ਪਰ ਕਿਸਾਨਾਂ ਦੇ ਰੋਹ ਨੂੰ ਦੇਖਦੇ ਹੋਏ ਕੱਲ੍ਹ ਵੀ ਉਹਨਾਂ ਨੂੰ ਰੋਕਾਂ ਚੱਕਣੀਆਂ ਪਈਆਂ, ਅੱਜ ਵੀ ਚੱਕਣੀਆਂ ਪਈਆਂ। ਇਹਦੇ ਬਾਵਜੂਦ ਕੁਝ ਥਾਵਾਂ ਤੇ ਅੱਜ ਵੀ ਸਾਡਾ ਕਾਫਲਾ ਜਿਹੜਾ ਦੂਜਾ ਇੱਧਰ ਤਾਂ ਨਹੀਂ ਉਹ ਰੋਕ ਲਾ ਸਕੇ। ਜਿਹੜਾ ਡੱਬਵਾਲੀ ਤੋਂ ਤੁਰਿਆ, ਉਹਦੇ ਤੇ ਰੋਕਾਂ ਉੱਧਰ ਲਾਈਆਂ, ਦੋ ਤਿੰਨ ਥਾਈਂ ਰੋਕਾਂ ਤੋੜਨੀਆਂ ਪਈਆਂ ਉਸ ਕਾਫਲੇ ਨੂੰ। ਇਹ ਤੋਂ ਥੋੜ੍ਹਾ ਹੀ ਛੋਟਾ ਉਹ ਕਾਫਲਾ, ਬਹੁਤਾ ਨਹੀਂ, ਕੋਈ 5-10 ਹਜ਼ਾਰ ਦਾ ਫਰਕ ਹੋਊਗਾ, ਇਹ ਤੋਂ ਘੱਟ ਹੋਊਗਾ। ਅਸੀਂ ਉਸ ਤੈਅ ਕੀਤੇ ਪ੍ਰੋਗਰਾਮ ਦੇ ਮੁਤਾਬਕ ਜਿਹੜਾ ਰੋਸ ਪ੍ਰਗਟ ਕਰਨਾ ਸੀ, ਸ਼ਾਂਤਮਈ ਰੈਲੀ ਕਰਕੇ ਘੱਟੋ ਘੱਟ 2 ਦਿਨ ਮਿੱਥੇ ਸੀ ਉੱਥੇ। ਫੇਰ ਜਿਹੜੀ ਉਹਨਾਂ ਨੇ ਪੰਜ ਮੈਂਬਰੀ ਕਮੇਟੀ ਬਣਾਈ ਸੀ ਕਿਸਾਨ ਜਥੇਬੰਦੀਆਂ ਨੇ, ਉਹਨੇ ਮੌਕੇ ਤੇ ਦੱਸਣਾ ਸੀ ਵੀ ਇਹਨੂੰ ਹੋਰ ਕਿੰਨੇ ਦਿਨ ਵਧਾਉਣਾ ਹੈ, ਕੀ ਕਰਨਾ ਅੱਗੇ। ਅਸੀਂ ਉਸ ਪ੍ਰੋਗਰਾਮ ਤੇ ਕਾਇਮ ਹੈ। ਉੱਥੇ ਇਹ ਵੀ ਫੈਸਲਾ ਹੋਇਆ ਸੀ ਵੀ ਜਦੋਂ ਰਾਹ 'ਚ ਰੋਕਾਂ ਲੱਗ ਗਈਆਂ ਤਾਂ ਉੱਥੇ ਹੀ ਬਹਿ ਜਾਣਾ ਹੈ।
ਠੀਕ ਹੈ।
ਟਕਰਾਅ ਨਹੀਂ ਲੈਣਾ, ਉੱਥੇ ਹੀ ਬਹਿ ਜਾਣਾ ਜਿੱਥੇ ਰੋਕਣਗੇ। ਜੇ ਉਹ ਟ੍ਰੈਫਿਕ ਜਾਮ ਹੁੰਦਾ ਤਾਂ ਉਹਦੀ ਜ਼ਿੰਮੇਵਾਰੀ ਸਰਕਾਰ ਦੀ ਹੋਊਗੀ ਜਿਹੜੀ ਸਾਨੂੰ ਰੋਕੂਗੀ। ਅਸੀਂ ਉਹਦੇ ਤੇ ਵੀ ਕੱਲ੍ਹ ਕਾਇਮ ਰਹੇ ਹਾਂ। ਜਦੋਂ ਬਾਕੀ ਜਥੇਬੰਦੀਆਂ ਪਹੁੰਚ ਗਈਆਂ ਉੱਥੇ ਨਾਕੇ ਤੋੜ ਕੇ, ਫਿਰ ਅਸੀਂ ਵੀ ਅੱਜ ਫੈਸਲਾ ਕੀਤਾ ਵੀ ਉਹਨਾਂ ਦੇ ਨਾਲ ਰਲਾਂਗੇ, ਇਕੱਠਾ ਦਬਾਅ ਸਰਕਾਰ ਤੇ ਪਾਵਾਂਗੇ।
ਠੀਕ ਹੈ, ਹੁਣ ਤਾਲਮੇਲ ਇਹ ਸਮਝਿਆ ਜਾਵੇ ਕਿ ਤੁਸੀਂ ਬਰਾੜੀ ਜਾ ਰਹੇ ਹੋ, ਤੁਸੀਂ ਬਰਾੜੀ ਵਾਲੀ ਥਾਂ ਦੇ ਉੱਤੇ ਜਾ ਕੇ ਉੱਥੇ 2 ਦਿਨ ਦੇ ਲਈ ਪ੍ਰਦਰਸ਼ਨ ਕਰੋ।
ਘੱਟੋ ਘੱਟ 2 ਦਿਨ ਤਾਂ ਹੈਗਾ ਹੀ ਹੈਗਾ। ਵੈਸੇ ਜੇ ਉਹਨਾਂ ਦੀ ਪੰਜ ਮੈਂਬਰੀ ਕਮੇਟੀ ਵਿਚਾਰ ਸਕਦੀ ਹੈ ਜਾਂ ਸੱਤ ਮੈਂਬਰੀ ਕਮੇਟੀ ਬਣਾ ਲਈ ਹੁਣ, ਉਹਨਾਂ ਜਥੇਬੰਦੀਆਂ ਦਾ ਥੜਾ ਹੈ।
ਠੀਕ ਹੈ।
ਉਹਨਾਂ ਦੇ ਆਗੂਆਂ ਨਾਲ, ਹੋਰ ਵੱਖ-ਵੱਖ ਕਿਸਮ ਦੇ ਆਗੂਆਂ ਨਾਲ ਸਾਡੇ ਗੰਭੀਰ ਮਤਭੇਦ ਹੈ। ਇਹਦੇ ਬਾਵਜੂਦ ਸਰਕਾਰ ਤੇ ਇਕੱਠਾ ਦਬਾਅ ਪਾਉਣ ਵਾਸਤੇ ਅਸੀਂ ਤਾਲਮੇਲ ਮਾ ਹਰ ਐਕਸ਼ਨ ਕਰਦੇ ਹਾਂ। ਚੱਕਾ ਜਾਮ ਵੀ ਕੀਤਾ ਸੀ 5 ਨਵੰਬਰ ਨੂੰ ਤੇ ਆਹ 26-27 ਵਾਲਾ ਵੀ ਸਾਰਾ ਤਾਣ ਲਾ ਕੇ, ਜਿਵੇਂ ਤੁਸੀਂ ਨੋਟ ਕਰ ਰਹੇ ਹੋ ਸਵੇਰ ਦੇ, ਜਦੋਂ ਦੇ ਕਾਫਲੇ ਦੇ ਨਾਲ ਤੁਰੇ ਹੋ ਤੁਸੀਂ, ਜਿਹੜਾ ਇਹ ਕਿਹਾ ਠੀਕ ਹੀ ਕਿਹਾ ਕਿ ਬਹੁਤ ਵੱਡਾ ਕਾਫਲਾ ਹੈ, ਪਰ ਇਹ ਅਜੇ ਸਾਡਾ ਲਗਭਗ ਅੱਧਾ ਕਾਫਲਾ ਹੈ ਜਿਹਦੇ ਨਾਲ ਤੁਸੀਂ ਆਏ ਹੋ। ਇੰਨਾ ਹੀ ਜਾਂ ਇਹ ਤੋਂ 5-10 ਹਜ਼ਾਰ ਘੱਟ ਉਹ ਦੂਜੇ ਕਾਫਲੇ ਦੇ ਵਿੱਚ ਆ ਰਹੇ ਆ, ਜਿਹੜੇ ਸਾਡੇ ਨਾਲ ਇੱਥੇ ਰਲਣਗੇ। ਤੇ ਅਸੀਂ ਸਵੇਰੇ ਦਿੱਲੀ 'ਚ ਜਾ ਕੇ ਜਿਹੜੀ ਵੀ ਜਗ੍ਹਾ ਸਰਕਾਰ ਨੇ ਸ਼ਾਂਤਮਈ ਰੋਸ ਪ੍ਰਗਟ ਕਰਨ ਲਈ ਫਿਕਸ ਕਰਤੀ, ਅਸੀਂ ਉੱਥੇ ਕਰਾਂਗੇ। ਉਹ ਜਥੇਬੰਦੀਆਂ ਕੀ ਕਰਦੀਆਂ, ਕੀ ਨਹੀਂ ਕਰਦੀਆਂ, ਇਹ ਉਹ ਜਾਣਨ।
ਜੀ, ਦੇਖੋ, ਇਹ ਸਵਾਲ ਮੇਰੇ ਸਹਿਯੋਗੀ ਵਿਜੇ ਵੀ ਪੁੱਛ ਰਹੇ ਨੇ। ਉਹ ਕਹਿ ਰਹੇ ਨੇ ਕਿ ਦਬਾਅ ਦਾ ਟੈਕਟਿਕਸ ਹੁੰਦਾ ਇੱਕ ਤਰੀਕੇ ਦੇ ਨਾਲ, ਕਿ ਦਬਾਅ ਬਣਾਉਣ ਦੀ ਕੋਸ਼ਿਸ਼ ਹੁੰਦੀ ਹੈ ਕਿ ਜੇਕਰ ਆਪਾਂ ਇੱਕ ਪਾਰਕ ਦੇ ਵਿੱਚ ਜਾ ਕੇ ਬੈਠ ਗਏ, ਕੁਝ ਜਥੇਬੰਦੀਆਂ ਦੇ ਬਿਆਨ ਨੇ ਕਿ ਜੇਕਰ ਜਾ ਕੇ ਪਾਰਕ ਦੇ ਵਿੱਚ ਬਹਿ ਗਏ, ਉੱਥੇ 2 ਦਿਨ 3 ਦਿਨ ਪ੍ਰਦਰਸ਼ਨ ਕਰਕੇ ਮੁੜ ਆਏ, ਤਾਂ ਓਨਾ ਦਬਾਅ ਨਹੀਂ ਹੋਣਾ ਜਿੰਨਾ ਦਿੱਲੀ ਦੀਆਂ ਸੜਕਾਂ ਦੇ ਉੱਤੇ, ਨੈਸ਼ਨਲ ਹਾਈਵੇ ਦੇ ਉੱਤੇ ਬਹਿ ਕੇ ਦਬਾਅ ਬਣਾਇਆ ਜਾ ਸਕਦਾ ਹੈ। ਕੀ ਏਕਤਾ ਉਗਰਾਹਾਂ ਇਸ ਤਰੀਕੇ ਨਾਲ ਸੋਚ ਰਹੀ ਹੈ ਜਾਂ ਨਹੀਂ?
ਦੇਖੋ, ਦਬਾਅ ਬਣਾਉਣ ਦੇ ਅੱਡ ਅੱਡ ਪੜਾਅ ਹੁੰਦੇ ਆ।
ਪਹਿਲਾਂ ਤਾਂ ਦਿੱਲੀ 'ਚ ਜਾ ਕੇ ਐਡਾ ਵੱਡਾ ਜਨਤਾ ਦਾ ਇਕੱਠ ਦਿਖਾ ਕੇ ਦਬਾਅ ਬਣਾਉਣਾ, ਜਿਹਦੇ ਨਾਲ ਸਿਆਸੀ ਮਾਂਜਾ ਲੱਗਦਾ ਸਰਕਾਰ ਨੂੰ, ਰਾਜ ਕਰਨ ਵਾਲੀ ਪਾਰਟੀ ਨੂੰ, ਇਹ ਆਪਦੇ ਆਪ 'ਚ ਦਬਾਅ ਦਾ ਇੱਕ ਬਹੁਤ ਵੱਡਾ ਸਾਧਨ ਹੈ।
ਠੀਕ ਹੈ।
ਹਾਂ, ਜੇ ਸਾਂਝਾ ਤੈਅ ਹੋਇਆ ਹੁੰਦਾ, ਉਹਨਾਂ ਜਥੇਬੰਦੀਆਂ ਵੱਲੋਂ ਵੀ ਤੈਅ ਹੋਇਆ ਹੁੰਦਾ ਵੀ ਆਪਾਂ ਬਿਨਾਂ ਰੋਕੇ ਤੋਂ ਵੀ ਜਾ ਕੇ ਤੇ ਨਾਕਾਬੰਦੀ ਕਰਨੀ ਹੈ ਦਿੱਲੀ ਦੀ ਸਿਰਫ, ਫਿਰ ਅਸੀਂ ਵੀ ਨਾਲ ਸੀ। ਪਰ ਕਿਉਂਕਿ ਉਹਨਾਂ ਜਥੇਬੰਦੀਆਂ ਦਾ ਫੈਸਲਾ, ਉਹਨਾਂ 'ਚ ਕੋਈ ਰੁੱਸ ਗਿਆ ਉਹਨਾਂ ਨਾਲ, ਸਾਨੂੰ ਨਹੀਂ ਪਤਾ। ਇੱਕ ਦੋ ਜਥੇਬੰਦੀਆਂ ਸਾਨੂੰ ਇੰਨਾ ਕੁ ਪਤਾ ਲੱਗਿਆ ਵੀ ਰੁੱਸੀਆਂ, ਉਹਨਾਂ ਨੇ ਕਈ ਕਿਸਮ ਦੇ ਉਹਨਾਂ ਤੇ ਟਿੱਪਣੀਆਂ ਵੀ ਕੀਤੀਆਂ। ਅਸੀਂ ਇਹੋ ਜਿਹੀ ਟਿੱਪਣੀ ਨਾ ਅੱਜ ਤਾਈਂ ਕੀਤੀ ਹੈ, ਨਾ ਕਰਨੀ ਹੈ। ਜਿਹੜਾ ਵੀ ਪ੍ਰੋਗਰਾਮ ਉਲੀਕਿਆ ਹੋਇਆ, ਉਹ 400 ਜਥੇਬੰਦੀਆਂ ਵੱਲੋਂ, 450 ਜਥੇਬੰਦੀਆਂ ਵੱਲੋਂ, ਉੱਥੇ 2 ਦਿਨ ਦੀ ਘੱਟੋ ਘੱਟ ਹੈ ਇਹ। ਇਹ ਨਹੀਂ ਵੀ 2 ਦਿਨਾਂ ਬਾਅਦ ਮੁੜ ਆਉਣਾ। ਉਦੂੰ ਗਾਂਹ ਉਹ ਵੀ ਸੋਚ ਸਕਦੇ ਆ ਵੀ ਕਿੰਨਾ ਵਧਾਉਣਾ ਜਾਂ ਨਹੀਂ ਵਧਾਉਣਾ। ਅਸੀਂ ਵੀ ਸੋਚ ਸਕਦੇ ਹਾਂ, ਕਿਉਂਕਿ ਅਸੀਂ ਤਾਲਮੇਲ ਮਾ ਕਰ ਰਹੇ ਹਾਂ। ਅਸੀਂ ਵੱਧ ਤੋਂ ਵੱਧ ਦਬਾਅ ਬਣਾਵਾਂਗੇ ਉੱਥੇ ਬਹਿ ਕੇ।
ਠੀਕ ਹੈ।
ਜੇ ਵਧਾਉਣਾ ਪਿਆ ਤਾਂ ਵਧਾਵਾਂਗੇ।
ਜੀ, ਪੰਜਾਬ ਦੇ ਕਿਸਾਨ
ਪਤਾ ਨਹੀਂ ਕਿੰਨਾ ਚਿਰ ਵਧਾਉਣਾ ਪੈ ਜੇ, ਲੋਕਾਂ ਦਾ ਹੁੰਗਾਰਾ ਜਿੰਨਾ ਮਿਲ ਰਿਹਾ।
ਜੀ, ਜੀ, ਜੀ।
ਖਾਸ ਕਰਕੇ ਅੱਜ ਸਾਨੂੰ ਰਸਤੇ 'ਚ ਹਰਿਆਣੇ ਦੇ ਲੋਕਾਂ ਨੇ ਜਿੱਡਾ ਵੱਡਾ ਹੁੰਗਾਰਾ ਦਿੱਤਾ। ਮੁਲਾਜ਼ਮਾਂ ਦੀਆਂ ਜਥੇਬੰਦੀਆਂ ਤੋਂ ਇਲਾਵਾ ਕਿਸਾਨਾਂ ਮਜ਼ਦੂਰਾਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਸਾਡੇ ਨਾਲ ਤੁਰੇ ਆ ਝੰਡੇ ਚੱਕ ਕੇ। ਤੁਸੀਂ ਦੇਖਿਆ ਹੀ, ਆਪ ਹੀ ਨੋਟ ਕੀਤਾ ਹੈਗਾ।
ਸੁਖਦੇਵ ਜੀ, ਇਹ ਵੀ ਪੰਜਾਬ ਦੇ ਕਿਸਾਨ ਜਾਣਨਾ ਚਾਹੁੰਦੇ ਹੋਣਗੇ ਕਿ ਬੁਰਾੜੀ ਦੇ ਵਿੱਚ ਕੀ ਏਕਤਾ ਉਗਰਾਹਾਂ ਬਾਕੀ ਯੂਨੀਅਨਾਂ ਦੇ ਨਾਲ ਸਟੇਜ ਦੇ ਉੱਤੇ ਬੈਠੇ ਤੁਹਾਡੇ ਪ੍ਰਧਾਨ ਤੁਸੀਂ ਨਜ਼ਰ ਆਉਂਗੇ? ਉਮੀਦ ਕਰੀਏ ਕਿ 32-33 ਜਥੇਬੰਦੀਆਂ ਸਟੇਜ ਦੇ ਉੱਤੇ, ਉਗਰਾਹਾਂ ਵੀ ਉਹਨਾਂ ਦੇ ਵਿੱਚੋਂ ਇੱਕ ਹੋਏਗੀ, ਉਹਨਾਂ ਦੇ ਵਿੱਚ ਰਾਜੇਵਾਲ ਵੀ ਹੈਗੇ ਨੇ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੀ ਹੈਗੀ ਹੈ, ਸਿੱਧੂਪੁਰ ਹੈਗੀ ਹੈ, ਤੇ ਮਾਨ, ਸਾਰੀਆਂ ਜਥੇਬੰਦੀਆਂ ਦਾ ਮੈਂ ਜਿਹਨਾਂ ਦਾ ਵੀ ਜ਼ਿਕਰ ਕਰ ਰਿਹਾ।
ਮੈਂ ਪਹਿਲਾਂ ਆਪਦੀ ਗੱਲ 'ਚ ਸਪਸ਼ਟ ਕਰ ਚੁੱਕਿਆ ਵੀ ਅਸੀਂ ਉਹਨਾਂ ਫਰੰਟਾਂ ਦਾ ਹਿੱਸਾ ਨਹੀਂ ਜਿਹੜੇ 400, 450 ਜਥੇਬੰਦੀਆਂ ਦੇ ਵਿੱਚ ਸ਼ਾਮਲ ਹੈ। ਕਿਉਂਕਿ ਉਹਨਾਂ ਦੇ ਆਗੂਆਂ ਦੇ ਵਿਚਾਰਾਂ ਨਾਲ ਸਾਡੇ ਜਥੇਬੰਦੀ ਦੇ ਕੰਮ ਕਰਨ ਦਾ ਢੰਗ, ਸਾਡੇ ਵਿਚਾਰ ਬਹੁਤ ਵੱਡੇ ਮਤਭੇਦ ਹੈ, ਛੋਟੇ ਨਹੀਂ। ਇਸ ਕਰਕੇ ਉਹਨਾਂ ਨਾਲ ਅੱਜ ਤਾਈਂ ਨਾ ਸਾਡੀ ਸਾਂਝੀ ਸਟੇਜ ਲੱਗੀ ਹੈ, ਨਾ ਹੁਣ ਲੱਗੇ। ਬਰਾੜੀ 'ਚ ਵੀ ਜੇ ਲੱਗੂਗੀ ਤਾਂ ਸਾਡੀ ਸਟੇਜ ਵੱਖਰੀ ਲੱਗੂਗੀ। ਜੇ ਮੰਨ ਲਓ ਸਰਕਾਰ ਨੂੰ ਇਹ ਲੱਗਦਾ ਵੀ ਇੱਕ ਥਾਂ ਐਡਾ ਵੱਡਾ ਇਕੱਠ ਨਹੀਂ ਸਮਾ ਸਕਦਾ, ਸਰਕਾਰ ਸਾਨੂੰ ਹੋਰ ਥਾਂ ਦੇ ਸਕਦੀ ਹੈ, ਅਸੀਂ ਉੱਥੇ ਸਟੇਜ ਲਾ ਲਾਂਗੇ। ਬਥੇਰੇ ਥਾਂ, ਬਥੇਰੀਆਂ ਪਾਰਕਾਂ ਦਿੱਲੀ ਦੇ ਵਿੱਚ, ਕੋਈ ਜਗ੍ਹਾ ਦੇ ਸਕਦੀ ਸ਼ਾਂਤਮਈ। ਅਸੀਂ ਅੱਜ ਤੱਕ ਜਿੰਨਾ ਪੰਜਾਬ 'ਚ ਅੰਦੋਲਨ ਕੀਤਾ, ਅੱਜ ਵੀ ਜਦੋਂ ਤੁਰੇ ਆਂ ਦਿੱਲੀ ਵੱਲ ਨੂੰ, ਕਿਤੇ ਕੋਈ ਪੱਤਾ ਤੋੜਿਆ ਤਾਂ ਦੱਸ ਦੇਵੇ ਸਰਕਾਰ। ਸ਼ਾਂਤਮਈ ਅੰਦੋਲਨ ਹੈ। ਅਸੀਂ ਸ਼ਾਂਤਮਈ ਰੋਸ ਪ੍ਰਗਟ ਕਰਕੇ ਵੱਧ ਤੋਂ ਵੱਧ ਦਬਾਅ ਜਨਤਾ ਦੇ ਇਕੱਠ ਦਾ, ਸਰਕਾਰ ਦੀਆਂ ਜੜ੍ਹਾਂ ਜਨਤਾ ਚੋਂ ਕੱਟਣ ਵਾਲਾ ਦਬਾਅ ਜਿਹੜਾ, ਸਿਆਸੀ ਜੜ੍ਹਾਂ, ਉਹ ਅਸੀਂ ਅਜੇ ਤੱਕ ਇਹ ਪੜਾਅ ਹੀ ਮਿੱਥਿਆ ਹੋਇਆ ਵੀ ਇਸ ਢੰਗ ਨਾਲ ਦਬਾਅ ਪਾਉਣਾ, ਗਾਹਾਂ ਚੱਕਾ ਜਾਮ ਕਰਨਾ, ਕਿ ਦਿੱਲੀ ਨੂੰ ਘੇਰਨਾ, ਕੀ ਕਰਨਾ, ਇਹ ਗਾਂਹ ਵਾਲੇ ਪੜਾਅ ਸੋਚੇ ਜਾਣਗੇ।
ਠੀਕ ਹੈ, ਇਹੋ ਜਿਹਾ ਵੀ ਟਾਈਮ ਬਣਾਓਗੇ। ਦੇਖੋ, ਇੱਕ ਸਵਾਲ ਇਹ ਵੀ ਹੈ ਕਿ ਜਿਸ ਤਰੀਕੇ ਨਾਲ ਹਰਿਆਣੇ ਦੇ ਬਾਰਡਰ ਸੀਲ ਹੋਏ ਜਾਂ ਬੈਰੀਕੇਡ ਕੀਤਾ ਗਿਆ, ਤੋੜਿਆ ਗਿਆ ਉਹਨਾਂ ਨੂੰ, ਤਕਰੀਬਨ ਹਰ ਬਾਰਡਰ ਦੇ ਉੱਤੇ ਪਿਛਲੇ 24 ਘੰਟਿਆਂ 'ਚ ਨਜ਼ਰ ਆਇਆ। ਹੁਣ 3 ਦਸੰਬਰ ਦੀ ਮੀਟਿੰਗ ਤੋਂ ਤੁਹਾਨੂੰ ਕੋਈ ਉਮੀਦ ਹੈ, ਜਿਹੜਾ ਦਿੱਲੀ ਦਾ ਸੱਦਾ ਆਇਆ ਹੋਇਆ?
ਜਿਸ ਢੰਗ ਨਾਲ ਸਰਕਾਰ ਨੇ ਸੱਦਾ ਦਿੱਤਾ, ਉਸ ਢੰਗ ਤੋਂ ਸਾਨੂੰ ਲੱਗਦਾ ਕੋਈ ਉਮੀਦ ਨਹੀਂ। ਸਰਕਾਰ ਇੱਕ ਤੀਰ ਨਾਲ ਦੋ ਸ਼ਿਕਾਰ ਕਰਨਾ ਚਾਹੁੰਦੀ ਸੀ। ਇੱਕ ਤਾਂ ਵੀ ਕਿਸਾਨਾਂ 'ਚ ਭੁਲੇਖਾ ਪਊਗਾ ਵੀ ਹੁਣ ਤਾਂ ਗੱਲਬਾਤ ਦਾ ਸੱਦਾ ਆ ਗਿਆ, ਹੁਣ ਤਾਂ ਨਿਬੜ ਹੀ ਜਾਣਾ, ਹੁਣ ਤਾਂ ਸਰਕਾਰ ਨੇ ਮੰਨ ਹੀ ਜਾਣਾ ਹੈ। ਮੰਤਰੀਆਂ ਦੇ ਬਿਆਨ ਆਈ ਜਾਂਦੇ ਆ ਵੀ ਕਿਸਾਨ ਸ਼ਾਇਦ ਨਾ ਆਉਣ ਦਿੱਲੀ, ਸ਼ਾਇਦ ਇਕੱਠ ਘਟ ਜਾਣ, ਪਰ ਇਹ ਚਾਲ ਉਹਦੀ ਫੇਲ ਕਰਤੀ। ਦੂਜੀ ਗੱਲ ਜਿਹੜੀ ਮੈਂ ਪਹਿਲਾਂ ਕਹਿ ਚੁੱਕਿਆ, ਅਸੀਂ ਬਕਾਇਦਾ ਲਿਖਤੀ ਮੰਗ ਪੱਤਰ ਉਹ 31 ਜਥੇਬੰਦੀਆਂ ਵੀ ਦੇ ਚੁੱਕੀਆਂ, ਅਸੀਂ ਵੀ ਦੇ ਕੇ ਆਏ ਜਦੋਂ ਸੈਕਟਰੀ ਨੇ ਸੱਦਿਆ ਸੀ। ਨਾ ਪਿਛਲੀ ਮੀਟਿੰਗ ਵੇਲੇ ਉਹਦੇ 'ਚ ਕੋਈ ਟਿੱਪਣੀ ਭੇਜੀ ਸਾਨੂੰ ਸਰਕਾਰ ਨੇ ਵੀ ਸਰਕਾਰ ਕੀ ਸੋਚਦੀ ਹੈ ਸਾਡੀਆਂ ਮੰਗਾਂ ਬਾਰੇ, ਨਾ ਹੁਣ ਜਦੋਂ ਸੱਦਾ ਪੱਤਰ, ਅਜੇ ਤੱਕ ਤਾਂ ਸਾਨੂੰ ਕੋਈ ਸੱਦਾ ਪੱਤਰ ਨਹੀਂ ਆਇਆ।
ਠੀਕ ਹੈ।
ਸਾਨੂੰ ਤਾਂ ਸੋਸ਼ਲ ਮੀਡੀਆ ਰਾਹੀਂ ਜਾਂ ਅਖਬਾਰਾਂ ਰਾਹੀਂ ਪਤਾ ਲੱਗਿਆ ਵੀ ਕੋਈ 3 ਤਰੀਕ ਨੂੰ ਮੀਟਿੰਗ ਸੱਦੀ ਹੈ। ਸਾਡੀ ਜਥੇਬੰਦੀ ਨੂੰ ਫਾਰਮਲੀ ਰਸਮੀ ਤੌਰ ਤੇ ਕੋਈ ਸੱਦਾ ਨਹੀਂ ਆਇਆ।
ਠੀਕ ਹੈ।
ਅਸੀਂ ਉਹਦੇ ਬਾਰੇ ਫੈਸਲਾ ਵੀ ਉਦੋਂ ਕਰਾਂਗੇ ਜਦੋਂ ਸਾਨੂੰ ਰਸਮੀ ਸੱਦਾ ਆਊਗਾ।
ਠੀਕ ਹੈ।
ਪਰ ਅਸੀਂ ਇੱਕ ਮੰਗ ਜ਼ਰੂਰ ਕਰਾਂਗੇ ਜੀ ਵੀ ਸਾਡੇ ਇਸ ਵੇਰੀ ਫੈਸਲਾ ਕਰਨ 'ਚ ਇਹ ਗੱਲ ਮੁੱਖ ਹੋਊਗੀ ਵੀ ਸਰਕਾਰ ਆਪਦਾ ਕੋਈ ਮਨ ਖੋਲ੍ਹਦੀ ਹੈ ਸਾਡੀਆਂ ਮੰਗਾਂ ਬਾਰੇ ਕਿ ਨਹੀਂ, ਕੋਈ ਪ੍ਰਪੋਜ਼ਲ ਭੇਜਦੀ ਹੈ ਕਿ ਨਹੀਂ। ਉਦੋਂ ਪਹਿਲਾਂ ਅਸੀਂ ਬਕਾਇਦਾ ਲਿਖਤੀ ਰੂਪ 'ਚ ਇੱਥੇ ਵੀ ਦਿੱਲੀ 'ਚ ਬਕਾਇਦਾ ਸ਼ਾਇਦ ਲਿਖਤੀ ਦੇ ਜਾ ਕੇ ਵੀ ਦੇ ਆਈਏ, ਨਹੀਂ ਘੱਟੋ ਘੱਟ ਸੋਸ਼ਲ ਮੀਡੀਆ ਰਾਹੀਂ ਸਰਕਾਰ ਤੱਕ ਇਹ ਗੱਲ ਭੇਜਾਂਗੇ ਵੀ ਸਾਨੂੰ 3 ਤੋਂ ਪਹਿਲਾਂ ਪਹਿਲਾਂ ਜੇ ਕੋਈ ਸੱਦਾ ਆ ਗਿਆ ਤਾਂ ਸਾਨੂੰ ਪ੍ਰਪੋਜ਼ਲ ਨਾਲ ਭੇਜਿਓ, ਨਹੀਂ ਸਾਨੂੰ ਸੋਚਣਾ ਪਊਗਾ ਵੀ ਤੁਹਾਡੀ ਗੱਲਬਾਤ ਚੋਂ ਕੀ ਬਣੂਗਾ, ਕੀ ਨਹੀਂ ਬਣੂਗਾ, ਅਸੀਂ ਆਉਣਾ ਕਿ ਨਹੀਂ ਆਉਣਾ। ਜੇ ਪ੍ਰਪੋਜ਼ਲ ਆਊਗੀ ਤਾਂ ਅਸੀਂ ਵਿਚਾਰ ਕਰਾਂਗੇ, ਨਹੀਂ ਦੇਖਾਂਗੇ, ਜਿਹੋ ਜਿਹਾ ਉਹਨਾਂ ਦਾ ਸੱਦਾ ਆਊਗਾ ਉਹੋ ਜਿਹੀ ਵਿਚਾਰ।
ਠੀਕ ਹੈ, ਚਲੋ ਇੱਕ ਆਖਰੀ ਸਵਾਲ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ, ਕਿਉਂਕਿ ਇਹ ਖਬਰਾਂ ਆ ਰਹੀਆਂ ਨੇ ਕਿ ਦਿੱਲੀ ਦੀ ਪੁਲਿਸ ਕਹਿ ਰਹੀ ਹੈ ਕਿ ਤੁਸੀਂ ਆਓ, ਪਰ ਤੁਸੀਂ ਸਾਰੇ ਨਾ ਆਓ, ਤੁਸੀਂ ਕੁਝ ਆਓ। ਤੇ ਦੂਜਾ ਇਹ ਵੀ ਖਬਰਾਂ ਆ ਰਹੀਆਂ ਨੇ ਕਿ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਜਿਹੜੀਆਂ ਸਾਡੀਆਂ ਬੱਸਾਂ ਦੇ ਵਿੱਚ ਬੈਠ ਕੇ ਬੁਰਾੜੀ ਤੱਕ ਚੱਲੋ। ਹੁਣ ਇਹ ਵੀ ਕਲੀਅਰ ਕਰੋ ਕਿ ਐਡਾ ਵੱਡਾ ਕਾਫਲਾ ਬੁਰਾੜੀ ਤੱਕ ਜਾਏਗਾ ਜਾਂ ਫਿਰ ਕੁਝ ਵੱਖਰੀ ਰਣਨੀਤੀ ਤੁਸੀਂ ਅਪਣਾ ਸਕਦੇ ਹੋ?
ਸਾਡਾ ਸਾਰਾ ਕਾਫਲਾ ਜਾਊਗਾ। ਅਸੀਂ ਤਾਂ ਮੈਂ ਐਲਾਨ ਕਰ ਚੁੱਕਿਆ, ਦੱਸ ਚੁੱਕਿਆ ਜੀ ਵੀ ਅਸੀਂ ਤਾਂ ਸਰਕਾਰ ਤੇ ਦਬਾਅ ਹੀ ਇਹ ਪਾਉਣਾ ਵੀ ਇੰਨੇ ਲੱਖ ਕਿਸਾਨ ਪੰਜਾਬ ਚੋਂ, ਹਰਿਆਣੇ ਚੋਂ, ਰਾਜਸਥਾਨ ਚੋਂ ਰਲੇ ਆ ਸਾਡੇ ਨਾਲ। ਰਾਜਸਥਾਨ ਵਾਲੇ ਵੀ ਰਲੇ, ਹਰਿਆਣੇ ਵਾਲੇ ਵੀ ਰਲੇ ਆ।
ਵੀ ਇੰਨੇ ਲੱਖ ਕਿਸਾਨ ਹੈ ਜਿਹੜੇ, ਉਹ ਤੁਹਾਡੇ ਦਰ ਤੇ ਇਸ ਗੱਲ ਲਈ ਆਏ ਬੈਠੇ, ਜਿਹੜਾ ਤੁਸੀਂ ਆਹ ਖੇਤੀ ਲਈ ਮਾਰੂ ਕਾਨੂੰਨ ਬਣਾਏ ਆ, ਕਿਸਾਨਾਂ ਨੂੰ ਤਬਾਹ ਕਰਨ ਵਾਲੇ, ਇਹ ਵਾਪਸ ਕਰਾਉਣ ਵਾਸਤੇ ਆਏ ਬੈਠੇ ਆ। ਸਾਡੇ ਇਸ ਪੜਾਅ ਦਾ ਦਾਅ ਪੇਚ ਹੀ ਇਹ ਆ ਵੀ ਵੱਡੇ ਇਕੱਠ ਰਾਹੀਂ ਸਰਕਾਰ ਤੇ ਦਬਾਅ ਪਾਉਣਾ ਹੈ। ਜੇ ਸਰਕਾਰ ਚਾਹੁੰਦੀ ਹੈ ਵੀ 10 ਬੰਦੇ ਆ ਕੇ ਰੈਲੀ ਕਰ ਲਓ, ਅਸੀਂ ਬਿਲਕੁਲ ਨਹੀਂ ਜਾਵਾਂਗੇ। 10,000 ਆ ਕੇ ਰੈਲੀ ਕਰ ਲਓ, ਅਸੀਂ ਬਿਲਕੁਲ ਨਹੀਂ ਜਾਵਾਂਗੇ। ਜਾਵਾਂਗੇ ਤਾਂ ਸਾਰੇ ਜਾਵਾਂਗੇ, ਨਹੀਂ ਦੇਖਾਂਗੇ ਸਰਕਾਰ ਦਾ ਕੀ ਵਤੀਰਾ ਹੈ। ਉਸ ਹਿਸਾਬ ਨਾਲ ਅਸੀਂ ਫੈਸਲਾ ਕਰ ਲਾਂਗੇ ਮੌਕੇ ਤੇ।
ਜੀ, ਚਲੋ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਅਸੀਂ ਵਾਪਸ ਸਟੂਡੀਓ ਦਾ ਰੁਖ ਕਰਦੇ ਹਾਂ। ਜੀ ਵਿਜੇ।